ਲਾਈਵ ਹੋਣ ਦਾ ਮੇਨ ਮਕਸਦ ਇਹੀ ਹੈ ਕਿ ਸ਼ਹੀਦੀ ਹਫ਼ਤਾ ਸਟਾਰਟ ਹੋਣ ਜਾ ਰਿਹਾ 1 ਜੂਨ ਤੋਂ ਲੈ ਕੇ 7 ਜੂਨ ਤੱਕ। ਉਹ ਸ਼ਹੀਦੀ ਹਫ਼ਤਾ ਜਿਸ ਹਫ਼ਤੇ ਦੇ ਵਿੱਚ ਸਾਡੇ ਉੱਤੇ ਹੱਦੋਂ ਵੱਧ ਤਸ਼ੱਦਦ ਹੋਇਆ, ਸਾਡੇ ਦਿਲ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ ਤੇ ਦਰਬਾਰ ਸਾਹਿਬ ਦੇ ਉੱਤੇ ਸਮੇਂ ਦੀ ਜ਼ਾਲਮ ਹਕੂਮਤ ਵੱਲੋਂ ਹਮਲਾ ਕੀਤਾ ਗਿਆ ਸੀ। ਸੋ ਹੁਣ ਵੀ 1 ਜੂਨ ਨੂੰ Punjab ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਸੋ ਜਿਸ 'ਚ ਭਾਈ ਅੰਮ੍ਰਿਤਪਾਲ ਸਿੰਘ ਜੀ ਵੀ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ। ਸੋ ਇਸ ਤੋਂ ਇਲਾਵਾ ਸਿਮਰਨਜੀਤ ਸਿੰਘ ਮਾਨ ਤੇ ਹੋਰ ਕਾਫੀ ਪੰਥਕ ਕੈਂਡੀਡੇਟ ਖੜ੍ਹੇ ਹੋਏ ਆ। ਸੋ ਸਾਡਾ ਕੀ ਫਰਜ਼ ਬਣਦਾ, ਕਿਉਂਕਿ ਸਾਡੇ ਉੱਤੇ ਤਸ਼ੱਦਦ ਵੀ ਬਹੁਤ ਹੋਏ ਆ ਤੇ ਇਸ ਸਮੇਂ ਪੰਥਕ ਕੈਂਡੀਡੇਟ ਵੀ ਖੜ੍ਹੇ ਹੋਏ ਆ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜੂਨ 1984 ਤੇ ਜੋ ਅੱਜ ਦੇ ਸਮੇਂ ਦੇ ਹਾਲਾਤ ਚੱਲ ਰਹੇ ਨੇ, ਜੋ ਵੋਟਾਂ ਚੱਲ ਰਹੀਆਂ ਨੇ, ਉਸ 'ਚ ਸਾਡਾ ਕੀ ਫਰਜ਼ ਬਣ ਰਿਹਾ, ਸੋ ਉਸ ਦੇ ਬਾਰੇ ਗੱਲਾਂ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਜੂਨ 1984, ਅੱਜ ਹਰ ਇੱਕ ਸਿੱਖ ਨੂੰ ਜਾਣਨਾ ਜ਼ਰੂਰੀ ਹੈ ਕਿ ਜੂਨ 1984 ਕਿਉਂ ਹੋਇਆ, ਕੀ ਕਾਰਨ ਸੀ, ਕਿਉਂਕਿ ਅਸੀਂ ਤਾਂ ਨਹੀਂ ਦੇਖਿਆ ਹੈਗਾ, ਪਰ ਜਿਨ੍ਹਾਂ ਨੇ ਦੇਖਿਆ ਵੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਵੀ ਕਾਫੀ ਸ਼ੰਕੇ ਆ। 1 ਜੂਨ ਤੋਂ ਲੈ ਕੇ 7 ਜੂਨ ਤੱਕ ਸ਼ਹੀਦੀ ਹਫ਼ਤਾ ਹੁੰਦਾ। ਸੋ ਉਸ ਹਫ਼ਤੇ ਦੇ ਵਿੱਚ ਸਾਡੇ ਦਿਲ ਦਰਬਾਰ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ। ਸੋ ਕਿੰਨੀ ਨਾਮੋਸ਼ੀ ਦੀ ਗੱਲਬਾਤ ਹੈ ਇਸ ਭਾਰਤ ਹਕੂਮਤ ਲਈ ਕਿ ਅਸੀਂ ਇਸ ਦੇਸ਼ ਦੇ ਵਿੱਚ ਹੀ ਰਹਿ ਰਹੇ ਹਾਂ ਤੇ ਇਸ ਦੇਸ਼ ਦੇ ਨਾਗਰਿਕ ਹੋਣ ਦੇ ਬਾਵਜੂਦ ਵੀ ਸਾਡੇ ਧਾਰਮਿਕ ਅਗੇਤੇ ਦੇ ਉੱਤੇ ਹਮਲਾ ਕੀਤਾ ਗਿਆ, ਸਾਡੇ ਧਾਰਮਿਕ ਸਥਾਨ ਦੇ ਉੱਤੇ ਹਮਲਾ ਕੀਤਾ ਗਿਆ। ਸ਼ੁਰੂ ਤੋਂ ਹੀ ਸਾਡੇ ਨਾਲ ਧੱਕੇਸ਼ਾਹੀਆਂ ਹੋਈਆਂ ਆ ਰਹੀਆਂ ਨੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਸ਼ੰਕੇ ਦੂਰ ਕਰਨੇ ਆ। ਸੋ ਜਿਹੜੇ ਵੀ ਲਾਈਵ ਜੁੜ ਸਕਦੇ ਨੇ, ਸੋ ਜਿਸ ਦੇ ਮਨ ਦੇ ਵਿੱਚ ਵੀ ਕੋਈ ਵੀ ਸਵਾਲ ਹੋਵੇ, ਸੋ ਮੇਰੇ ਨਾਲ ਉਸ ਸਵਾਲ ਦੀ ਸਾਂਝ ਪਾ ਸਕਦਾ। ਸੋ ਜੋ ਵੀ ਕੋਸ਼ਿਸ਼ ਹੋਈ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਰੇ ਸ਼ੰਕੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਗੱਲ ਆਉਂਦੀ ਹੈ, ਇਹ ਹੁਣ ਤੋਂ ਸਟਾਰਟ ਨਹੀਂ ਹੋਇਆ ਹੈਗਾ ਕਿ ਸਾਡੇ ਤੇ ਧੱਕੇਸ਼ਾਹੀਆਂ ਹੁਣ ਹੋ ਰਹੀਆਂ, ਸ਼ੁਰੂ ਤੋਂ ਹੀ ਧੱਕੇਸ਼ਾਹੀਆਂ ਹੁੰਦੀਆਂ ਆਈਆਂ। ਸੋ ਆਪਾਂ ਗੱਲ ਕਰਾਂਗੇ 1947 ਤੋਂ ਬਾਅਦ ਦੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 1947 ਦੀ। 1947 ਦੇ ਵਿੱਚ ਜੋ ਵੰਡ ਹੋਈ ਆ, ਦੋ ਕੌਮਾਂ, ਇੱਕ ਬੰਗਾਲੀ ਤੇ ਇੱਕ Punjabi ਕੌਮ ਐਸੀਆਂ ਮੰਨੀਆਂ ਗਈਆਂ ਜਿਹੜੀਆਂ ਬਹਾਦਰ ਕੌਮਾਂ ਮੰਨੀਆਂ ਗਈਆਂ। ਸੋ ਪਰ ਵੰਡ ਵੀ ਕਿਹਨਾਂ ਦੀ ਹੋਈ? ਇਹਨਾਂ ਦੋਨਾਂ ਦੀ। ਉਹ ਇੱਧਰੋਂ Punjab ਦੀ ਵੰਡ ਹੋਈ, ਪਾਕਿਸਤਾਨ ਨਿਕਲਿਆ, ਉੱਧਰੋਂ ਬੰਗਲਾਦੇਸ਼ ਵੰਡ ਹੋਈ, ਸੋ ਬੰਗਾਲ ਦੀ ਵੰਡ ਹੋ ਕੇ ਬੰਗਲਾਦੇਸ਼ ਨਿਕਲ ਗਿਆ। ਸੋ ਇਹ ਭਾਰਤ ਹਕੂਮਤ ਨੂੰ ਪਤਾ ਸੀ ਕਿ ਕਿਹੜੀਆਂ ਸਾਡੇ ਲਈ ਖਤਰਾ ਪੈਦਾ ਹੋ ਸਕਦੀਆਂ ਕੌਮਾਂ, ਸੋ ਉਹਨਾਂ ਦੀ ਹੀ ਵੰਡ ਕੀਤੀ ਗਈ। Punjab ਦਾ 56% ਹਿੱਸਾ ਪਾਕਿਸਤਾਨ 'ਚ ਚਲਿਆ ਗਿਆ। ਸੋ ਇਹ ਵੰਡ ਭਾਰਤ ਦੀ ਨਹੀਂ ਹੋਈ, ਇਹ Punjab ਦੀ ਵੰਡ ਹੋਈ ਆ। ਸਾਨੂੰ ਇਹ ਜਾਣ ਲੈਣਾ ਚਾਹੀਦਾ। ਜਿੰਨਾ ਮਰਜ਼ੀ ਆਪਾਂ ਕਹੀ ਜਾਈਏ ਭਾਰਤ ਦੀ ਵੰਡ ਹੋਈ ਆ, ਪਰ ਭਾਰਤ ਦੀ ਵੰਡ ਨਹੀਂ, Punjab ਦੀ ਵੰਡ ਹੋਈ ਆ। ਸੋ Punjab ਦੀ ਵੰਡ ਜਦੋਂ ਹੋਈ, 56% ਚਲੇ ਗਿਆ ਪਾਕਿਸਤਾਨ ਦੇ ਵਿੱਚ। ਦੁਬਾਰਾ Punjab ਦੀ ਵੰਡ ਹੋਈ 1958 ਦੇ ਵਿੱਚ। ਸੋ ਜਿਹੜਾ Punjab ਦੇ ਵਿੱਚ 44% ਰਹਿ ਗਿਆ ਸੀ, 44%, ਉਹਦੇ ਵਿੱਚੋਂ 15% ਹਿਮਾਚਲ ਦੇ ਵਿੱਚ ਚਲੇ ਗਿਆ। ਸੋ ਸਾਡੇ ਕੋਲ ਕਿੰਨਾ ਰਹਿ ਗਿਆ? ਸਿਰਫ 29%। 1958 ਦੇ ਵਿੱਚ ਦੁਬਾਰਾ ਵੰਡ ਹੋਈ ਤੇ ਉਸ ਤੋਂ ਬਾਅਦ ਤੀਜੀ ਵੰਡ ਹੋਈ 1966 ਦੇ ਵਿੱਚ। ਸੋ 29% ਚੋਂ 15% ਫੇਰ ਹਰਿਆਣੇ ਦੇ ਵਿੱਚ ਚਲਿਆ ਗਿਆ। ਸੋ ਸਾਡੇ ਕੋਲ ਇੱਕ ਨਿੱਕੀ ਜਿਹੀ ਟੁਕੜੀ ਰਹਿ ਗਈ, 14%। ਸੋ ਜਿਹੜਾ ਅੱਜ ਦਾ ਮੌਜੂਦਾ Punjab ਹੈ, ਉਹਨੂੰ ਵੀ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਤਵਾਦੀ ਭਾਰਤ ਹਕੂਮਤ ਵੱਲੋਂ ਕਿਹਨੂੰ ਕਿਹਾ ਜਾਂਦਾ? ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਖਿਲਾਫ ਕੋਈ ਕੰਮ ਕਰਦਾ, ਉਹਨੂੰ ਅੱਤਵਾਦੀ ਕਹਿ ਦਿੱਤਾ ਜਾਂਦਾ। ਕੀ Punjab ਦੀ ਏਕਤਾ ਤੇ ਅਖੰਡਤਾ ਕੋਈ ਵੀ ਮਾਇਨੇ ਨਹੀਂ ਰੱਖਦੀ? Punjab ਨੂੰ ਬਾਰ-ਬਾਰ ਤੋੜਿਆ ਜਾ ਰਿਹਾ, Punjab ਨੂੰ ਕੀ ਕੋਈ ਵੀ ਮਾਇਨੇ ਨਹੀਂ ਰੱਖਦਾ ਹੈਗਾ? ਕੀ Punjab ਦੀ ਏਕਤਾ ਤੇ ਅਖੰਡਤਾ ਕੱਖ ਵੀ ਨਹੀਂ ਹੈ? ਸੋ ਬਾਰ-ਬਾਰ ਸਾਨੂੰ ਕਿਹਾ ਜਾਂਦਾ ਹੈ, ਸ਼ਾਂਤਮਈ ਢੰਗ ਦੇ ਨਾਲ ਤੁਸੀਂ ਆਪਣੀਆਂ ਮੰਗਾਂ ਰੱਖੋ, ਸ਼ਾਂਤਮਈ ਢੰਗ ਨਾਲ। ਕਿੰਨੀ ਵਾਰ ਸ਼ਾਂਤਮਈ ਢੰਗ ਦੇ ਨਾਲ ਅਸੀਂ ਆਪਣੀ ਗੱਲ ਰੱਖ ਚੁੱਕੇ ਹਾਂ, ਪਰ ਨਹੀਂ ਰੱਖਣ ਦਿੱਤੀ ਜਾਂਦੀ। ਧਰਮ ਯੁੱਧ ਮੋਰਚਾ ਲੱਗਿਆ ਸੀ। ਅੱਜ ਅਸੀਂ ਗੱਲ ਕਰਾਂਗੇ june 1984 ਵਾਪਰਨ ਦੇ ਕਾਰਨ। ਜਦੋਂ ਇਹਨੇ ਵੱਲਭ ਭਾਈ ਪਟੇਲ ਨੇ ਕਿਹਾ ਸੀ ਸਿੱਖ ਜ਼ਰਾਇਮ ਪੇਸ਼ਾ ਕੌਮ, ਜਦ ਕਿ 1947 ਦੇ ਵਿੱਚ ਜਦੋਂ ਭਾਰਤ ਦੀ ਵੰਡ ਹੋਈ ਸੀ, ਉਦੋਂ ਕਿਹਾ ਸੀ Punjab ਨੂੰ ਖੁਦ ਮੁਖਤਿਆਰੀ ਦਿੱਤੀ ਜਾਏਗੀ, ਪਰ ਨਹੀਂ ਦਿੱਤੀ ਗਈ ਤੇ ਸਿੱਖਾਂ ਨੂੰ ਜ਼ਰਾਇਮ ਪੇਸ਼ਾ ਕੌਮ ਤੱਕ ਕਹਿ ਦਿੱਤਾ ਗਿਆ 1955 ਦੇ ਵਿੱਚ, ਜਦ ਜ਼ਰਾਇਮ ਪੇਸ਼ਾ ਕੌਮ ਤੋਂ ਭਾਵ ਜ਼ੁਲਮ ਕਰਕੇ ਕਮਾਉਣ ਵਾਲੀ ਕੌਮ, ਸੋ ਇਹ ਤੱਕ ਕਹਿ ਦਿੱਤਾ ਗਿਆ। ਸੋ ਕੀ ਸਾਡੇ ਦਿਲਾਂ ਨੂੰ ਠੇਸ ਨਹੀਂ ਪਹੁੰਚੇਗੀ? 1984 ਤੋਂ ਪਹਿਲਾਂ ਵੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ 1955 ਦੇ ਵਿੱਚ, ਸਾਨੂੰ ਨਹੀਂ ਪਤਾ ਹੈਗਾ। 1984 ਨੂੰ ਹਮਲਾ ਹੋਇਆ, ਫਿਰ 1984 ਤੋਂ ਬਾਅਦ ਦੋ ਵਾਰ ਹਮਲੇ ਹੋਏ, ਸਾਨੂੰ ਨਹੀਂ ਪਤਾ ਹੈਗਾ ਇਸ ਚੀਜ਼ ਬਾਰੇ। ਸੋ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਨਾਲ ਕੀ ਕੀ ਤਸ਼ੱਦਦ ਹੋਇਆ, ਕੀ ਕੀ ਜ਼ੁਲਮ ਹੋਏ ਆ। ਸੋ june 1984 ਵਾਪਰਨ ਦੇ ਕਾਰਨਾਂ ਦੀ ਗੱਲ ਕਰਾਂਗੇ। ਇਹ ਨਹੀਂ ਕਵਾਂਗੇ ਕੀ ਹੋਇਆ ਸੀ, ਕਿਉਂ ਹੋਇਆ ਸੀ, ਉਹ ਵੀ ਹੌਲੀ ਹੌਲੀ ਸਾਂਝ ਪਾਵਾਂਗੇ, ਪਰ ਮੇਨ 1984 ਵਾਪਰਨ ਦੇ ਕਾਰਨ।
ਕਿਉਂਕਿ ਸਮਕਾਲੀ ਹਾਲਾਤ ਸੀ, ਕਦੇ ਵੀ ਭੁਲਾਏ ਨਹੀਂ ਜਾ ਸਕਦੇ। ਸਮਕਾਲੀ ਹਾਲਾਤਾਂ ਦਾ, ਸਮਕਾਲੀ ਜੋ ਵਾਕਿਏ ਵਾਪਰਦੇ ਨੇ, ਉਹਨਾਂ ਦਾ ਸਾਡੇ ਉੱਤੇ ਸਭ ਤੋਂ ਵੱਧ ਪ੍ਰਭਾਵ ਪੈਂਦਾ। ਸੋ ਸਾਡਾ ਸਮਕਾਲੀ ਜੋ ਹਾਦਸਾ ਵਾਪਰਿਆ ਸਾਡੇ ਨਾਲ, ਅਸੀਂ ਨਹੀਂ ਭੁਲਾ ਸਕਦੇ, ਨਾ ਭੁੱਲਣਯੋਗ ਨਾ ਬਖਸ਼ਣਯੋਗ 1984। ਸੋ ਧਰਮ ਯੁੱਧ ਮੋਰਚਾ ਲਗਾਇਆ ਗਿਆ ਸੀ। ਅਸੀਂ ਆਪਣੀਆਂ ਜੋ ਮੰਗਾਂ ਸੀ, ਜੋ ਜਾਇਜ਼ ਮੰਗਾਂ ਸੀ, ਉਹ ਸਰਕਾਰ ਦੇ ਅੱਗੇ ਰੱਖੀਆਂ ਸੀ, ਪਰ ਸਰਕਾਰ ਨੇ ਨਹੀਂ ਮੰਨੀਆਂ ਸੀ। ਧਰਮ ਯੁੱਧ ਮੋਰਚਾ ਲਗਾਇਆ। ਧਰਮ ਯੁੱਧ ਮੋਰਚਾ 1982 ਦੇ ਵਿੱਚ ਲੱਗਿਆ ਸੀ। ਸੋ ਸਾਡੀਆਂ ਮੰਗਾਂ ਕੀ ਸੀ? ਸਰਕਾਰ ਉਹਨੂੰ ਵੱਖਵਾਦੀ ਮਤਾ ਕਹਿੰਦੀ ਆ। ਜਿਹੜਾ ਧਰਮ ਯੁੱਧ ਮੋਰਚੇ ਦੇ ਵਿੱਚ ਮੰਗਾਂ ਰੱਖੀਆਂ ਗਈਆਂ ਸੀ, ਇੱਕ ਮਤਾ ਬਣਾਇਆ ਗਿਆ ਸੀ, anandpur sahib ਦਾ ਮਤਾ। ਸੋ ਉਸ ਦੇ ਵਿੱਚ ਟੋਟਲ 108 ਮੰਗਾਂ ਸੀ, ਜਿਨ੍ਹਾਂ ਚੋਂ 18 ਮੁੱਖ ਮੰਗਾਂ ਕਹੀਆਂ ਜਾਂਦੀਆਂ ਨੇ। ਸੋ ਉਹ ਧਰਮ ਯੁੱਧ ਮੋਰਚਾ ਜਿਹੜਾ ਲਗਾਇਆ ਗਿਆ ਸੀ, ਸੋ ਉਸ ਦੇ ਵਿੱਚ ਹਰ ਹਫਤੇ ਗ੍ਰਿਫਤਾਰੀਆਂ ਦਿੱਤੀਆਂ ਜਾਂਦੀਆਂ ਸੀ। ਸੋ ਧਰਮ ਯੁੱਧ ਮੋਰਚਾ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਲਗਾਇਆ ਸੀ। ਸੋ ਇਸ ਮਤੇ ਦੀ ਜੋ ਮੇਨ ਮੰਗਾਂ ਸੀ ਕਿ ਸਭ ਤੋਂ ਪਹਿਲੀ ਮੰਗ ਕਿ ਦਰਬਾਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ, Amritsar ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਜਿੱਦਾਂ ਹਿੰਦੂਆਂ ਦੇ ਚਾਰ ਧਾਰਮਿਕ ਤੀਰਥ ਸਥਾਨ ਹੈ, ਹਰਿਦੁਆਰ, ਰਿਸ਼ੀਕੇਸ਼, ਸੋ ਇਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਮਿਲਿਆ ਹੋਇਆ। ਇੱਥੇ ਮੀਟ, ਸ਼ਰਾਬ, ਤੰਬਾਕੂ ਦੀ ਮਨਾਹੀ ਹੈ। ਪਰ ਦਰਬਾਰ ਸਾਹਿਬ ਦੇ ਤੁਸੀਂ ਨੇੜੇ ਹੀ ਦੇਖ ਲਿਓ, ਹੈਰੀਟੇਜ ਰੋਡ ਦੇ ਨਜ਼ਦੀਕ ਹੀ ਉੱਥੇ ਮੀਟ ਦੀਆਂ ਦੁਕਾਨਾਂ ਵੀ ਨੇ, ਸ਼ਰਾਬ ਦੀਆਂ ਦੁਕਾਨਾਂ ਵੀ ਨੇ। ਅੱਜ ਤੱਕ ਪਵਿੱਤਰ ਸ਼ਹਿਰ ਦਾ ਦਰਜਾ ਨਹੀਂ ਦਿੱਤਾ ਗਿਆ। ਕੀ ਦਰਜਾ ਦੇਣਾ ਬਣਦਾ ਸੀ ਜਾਂ ਨਹੀਂ ਬਣਦਾ ਸੀ? ਕੀ ਇਹ ਨਾਜਾਇਜ਼ ਮੰਗ ਹੈ? ਇਸ ਤੋਂ ਬਾਅਦ ਰਿਪੇਰੀਅਨ ਲਾਅ ਕੇ ਦੇਖਿਓ, ਰਿਪੇਰੀਅਨ ਲਾਅ ਕੀ ਹੁੰਦਾ। ਰਿਪੇਰੀਅਨ ਲਾਅ ਦੇ ਅਧੀਨ, ਰਿਪੇਰੀਅਨ ਲਾਅ ਕਿ ਜਿਸ ਖਿੱਤੇ 'ਚੋਂ ਜਿਹੜਾ ਕੁਦਰਤੀ ਸੋਮਾ ਨਿਕਲ ਰਿਹਾ, ਭਾਵੇਂ ਉਹ ਦਰਿਆ ਨਿਕਲ ਰਿਹਾ, ਭਾਵੇਂ ਉਹ ਮਾਰਬਲ ਨਿਕਲ ਰਿਹਾ, ਭਾਵੇਂ ਕੋਲਾ ਨਿਕਲ ਰਿਹਾ, ਉਸ ਕੁਦਰਤੀ ਸੋਮੇ ਦੇ ਉੱਤੇ ਉਸ ਸਟੇਟ ਦਾ ਹੱਕ ਹੋਏਗਾ। ਪਰ Punjab ਪੰਜ ਦਰਿਆਵਾਂ ਦੀ ਧਰਤੀ, ਪੰਜ ਆਬ। ਸੋ ਕੀ ਅੱਜ Punjab ਆਪਣੇ ਨਾਂ ਨਾਲ ਜਸਟੀਫਾਈ ਕਰ ਰਿਹਾ? ਨਾਮ Punjab ਹੈ ਪਰ ਪੰਜ ਦਰਿਆ ਹੈ ਹੀ ਨਹੀਂ। Punjab ਦਾ ਕੁਦਰਤੀ ਸੋਮਾ ਕੀ ਹੈ? ਪਾਣੀ। ਪਰ Punjab ਦੇ ਪਾਣੀ Punjab ਤੋਂ ਖੋਏ ਜਾ ਰਹੇ ਨੇ। Punjab ਦਾ 100% ਵਿੱਚੋਂ 75% ਪਾਣੀ Punjab ਤੋਂ ਬਾਹਰ ਜਾ ਰਿਹਾ, ਬਿਨਾਂ ਕਿਸੇ ਰਾਇਲਟੀ ਤੇ ਬਿਨਾਂ ਕਿਸੇ ਪੈਸੇ ਮਿਲੇ ਤੇ। 75% ਪਾਣੀ, ਤੇ Punjab ਨੂੰ ਬਿਲਕੁਲ ਨਾ ਮਾਤਰ ਪਾਣੀ ਮਿਲ ਰਿਹਾ। 1947 ਤੋਂ ਪਹਿਲਾਂ ਬੀਕਾਨੇਰ ਨਹਿਰ ਜਾਂਦੀ ਸੀ। ਸੋ ਬੀਕਾਨੇਰ ਨੂੰ ਜਿਹੜਾ ਪਾਣੀ ਜਾਂਦਾ ਸੀ, ਉਹਦਾ ਵੀ ਸਾਨੂੰ ਪੈਸਾ ਮਿਲਦਾ ਸੀ। ਪਰ 1947 ਤੋਂ ਬਾਅਦ ਦਰਿਆਵਾਂ ਦੇ ਵਿੱਚੋਂ ਇੰਦਰਾ ਗਾਂਧੀ ਨਹਿਰ ਕੱਢੀ, ਹੁਣ SYL ਨਹਿਰ ਕੱਢਣ ਦੀ ਤਿਆਰੀ 'ਚ ਹੈ, ਪਰ ਅਸੀਂ ਨਹੀਂ ਹੋਣ ਦੇਵਾਂਗੇ। ਇਸ ਤੋਂ ਇਲਾਵਾ ਬੀਕਾਨੇਰ ਨਹਿਰ ਜਾ ਰਹੀ ਹੈ। ਸੋ ਜਿੰਨਾ ਵੀ Punjab ਦਾ 75% ਪਾਣੀ Punjab ਤੋਂ ਬਾਹਰ ਜਾ ਰਿਹਾ, ਇੱਕ ਮਿੰਟ ਦੇ ਵਿੱਚ 3 ਕਰੋੜ ਦਾ ਪਾਣੀ ਬਾਹਰ ਜਾ ਰਿਹਾ। ਜੇ ਉਹ 3 ਕਰੋੜ ਦਾ ਸਾਨੂੰ ਪੈਸਾ ਮਿਲਣਾ ਸ਼ੁਰੂ ਹੋ ਜੇ ਇੱਕ ਮਿੰਟ ਦੇ ਪਾਣੀ ਦਾ, ਸੋ Punjab ਦੇ ਪਾਣੀਆਂ ਦਾ ਹੀ ਪੈਸਾ ਮਿਲਣਾ ਸ਼ੁਰੂ ਹੋ ਜੇ, ਅੱਜ ਅਸੀਂ ਸਭ ਤੋਂ ਅਮੀਰ ਸਟੇਟ ਹੋਈਏ। ਪਰ ਨਹੀਂ ਜੀ, ਤੁਸੀਂ ਖੁਦ ਦੇਖੋ ਕਿ ਰਾਜਸਥਾਨ 'ਚੋਂ ਮਾਰਬਲ ਨਿਕਲਦਾ, ਰਾਜਸਥਾਨ ਸਾਨੂੰ ਫ੍ਰੀ ਆਫ ਕੋਸਟ ਦੇ ਸਕਦਾ ਮਾਰਬਲ? ਜਾਂ ਝਾਰਖੰਡ 'ਚੋਂ ਕੋਲਾ ਨਿਕਲਦਾ, ਝਾਰਖੰਡ ਸਾਨੂੰ ਫ੍ਰੀ ਆਫ ਕੋਸਟ ਕੋਲਾ ਦੇ ਸਕਦਾ? ਨਹੀਂ ਦਿੰਦਾ ਨਾ। ਤੇ ਸਾਡੇ ਤੋਂ Punjab ਤੋਂ ਪਾਣੀ ਫ੍ਰੀ ਆਫ ਕੋਸਟ ਲਿਆ ਜਾ ਰਿਹਾ। Punjab ਤੇ 3 ਲੱਖ ਕਰੋੜ ਦਾ ਕਰਜ਼ਾ, ਤੇ ਜੇ ਸਾਨੂੰ ਪੈਸਾ ਮਿਲਣਾ ਸ਼ੁਰੂ ਹੋ ਜਾਏ, ਸਾਡੇ ਪਾਣੀ ਦਾ ਮੁੱਲ ਮਿਲਣਾ ਹੀ ਸ਼ੁਰੂ ਹੋ ਜਾਏ, ਪਹਿਲਾਂ ਤਾਂ ਅਸੀਂ ਪਾਣੀ ਵੇਚਣਾ ਹੀ ਨਹੀਂ ਚਾਹੁੰਦੇ, ਪਰ ਜੇ ਧੱਕੇਸ਼ਾਹੀ ਨਾਲ ਜਾ ਵੀ ਰਿਹਾ ਤਾਂ ਸਾਨੂੰ ਮੁੱਲ ਮਿਲਣਾ ਹੀ ਸ਼ੁਰੂ ਹੋ ਜਾਏ, ਅਸੀਂ ਅਮੀਰ ਹੋ ਜਾਈਏ, ਸਾਡੇ ਤੇ 3 ਲੱਖ ਕਰੋੜ ਦਾ ਕਰਜ਼ਾ ਨਾ ਹੋਵੇ। ਸੋ ਇਸੇ ਲਈ ਹੀ ਸਾਨੂੰ ਅੱਜ ਹੱਕਾਂ ਪ੍ਰਤੀ ਆਵਾਜ਼ ਬੁਲੰਦ ਕਰਨੀ ਪਏਗੀ। ਉਸ ਤੋਂ ਇਲਾਵਾ ਧਰਮ ਯੁੱਧ ਮੋਰਚੇ ਦੀ ਜੋ anandpur sahib ਦੇ ਮਤੇ ਦੀ ਮੰਗ ਸੀ, ਅੱਜ ਥਾਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਹਰ ਪਲ ਇਹ ਹੁੰਦਾ ਕਿ ਕਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਊਗੀ। ਸੋ ਕਿਉਂ ਬੇਅਦਬੀ ਹੋ ਰਹੀ ਹੈ? anandpur sahib ਦੇ ਮਤੇ ਦੇ ਵਿੱਚ ਮੰਗ ਸੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਉਸ 'ਤੇ ਕਤਲ ਦਾ ਮੁਕੱਦਮਾ ਚੱਲਣਾ ਚਾਹੀਦਾ, 302 ਦੀ ਧਾਰਾ ਲੱਗਣੀ ਚਾਹੀਦੀ ਆ। ਪਰ ਧਾਰਾ ਕਿਹੜੀ ਲੱਗਦੀ ਹੈ? 295 ਦੀ। 295 ਦੇ ਅਧੀਨ ਸਿਰਫ 3 ਸਾਲ ਦੀ ਸਜ਼ਾ ਹੁੰਦੀ ਹੈ। 3 ਸਾਲ ਦੀ ਸਜ਼ਾ ਤੋਂ ਬਾਅਦ ਉਸ ਬੰਦੇ ਨੂੰ ਸਰਕਾਰੀ ਪ੍ਰੋਟੈਕਸ਼ਨ ਮਿਲਦੀ ਹੈ। ਪਹਿਲੀ ਗੱਲ ਤਾਂ ਉਹਨੂੰ ਪਾਗਲ ਕਰਾਰ ਘੋਸ਼ਿਤ ਕਰ ਦਿੱਤਾ ਜਾਂਦਾ ਕਿ ਪਾਗਲ ਸੀ, ਪਾਗਲਪਣੇ ਦੇ ਵਿੱਚ ਇਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ। ਅਸੀਂ ਹਾਜ਼ਰ ਨਾਜ਼ਰ ਗੁਰੂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ। ਸੋ ਕੀ ਇਹ ਮੰਗ ਨਜਾਇਜ਼ ਹੈ ਕਿ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੇ ਉੱਤੇ 302 ਦਾ ਮੁਕੱਦਮਾ ਦਰਜ ਹੋਏਗਾ ਤਾਂ ਕਿਸੇ ਦੀ ਕੀ ਮਜਾਲ ਪਏਗੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦੇ? ਪਰ ਹੁਣ ਉਹਨੂੰ ਹੁੰਦਾ ਕਿ ਬੇਅਦਬੀ ਕਰਕੇ ਵੱਧ ਤੋਂ ਵੱਧ 3 ਸਾਲ ਦੀ ਸਜ਼ਾ ਹੋ ਜਾਏਗੀ, 3 ਸਾਲ ਦੀ ਸਜ਼ਾ ਤੋਂ ਬਾਅਦ ਸਰਕਾਰੀ ਪ੍ਰੋਟੈਕਸ਼ਨ ਮਿਲੇਗੀ। ਪਹਿਲੀ ਗੱਲ ਪਾਗਲ ਕਰਾਰ ਘੋਸ਼ਿਤ ਕਰ ਦਿੱਤਾ ਜਾਏਗਾ। ਸੋ ਇਹ ਸਿਰਫ ਇਹ ਸਿੱਖਾਂ ਲਈ ਮੰਗਾਂ ਨਹੀਂ ਸੀ, ਖੁਦ ਮੁਖਤਿਆਰੀ ਦੀ ਗੱਲ ਹੋਈ ਆ। ਜਦ ਕਿ 1947 ਦੇ ਵਿੱਚ ਜਿਸ ਸਮੇਂ ਵੰਡ ਹੋਈ ਆ, ਵੰਡ ਦੇ ਸਮੇਂ ਕਿਹਾ ਗਿਆ ਸੀ Punjab ਨੂੰ ਖੁਦ ਮੁਖਤਿਆਰੀ ਦਿੱਤੀ ਜਾਏਗੀ। ਖੁਦ ਮੁਖਤਿਆਰੀ ਤੋਂ ਭਾਵ ਸਟੇਟ ਨੂੰ ਵੱਧ ਅਧਿਕਾਰ ਦਿੱਤੇ ਜਾਣ, ਨਾ ਕਿ ਦੇਸ਼ ਨੂੰ, ਸੈਂਟਰ ਨੂੰ। ਪਰ ਇਹਨਾਂ ਨੇ ਕੀਤਾ ਕੀ ਹੈ? ਸੈਂਟਰ ਕੋਲ ਵੱਧ ਅਧਿਕਾਰ ਹੈ, ਖੁਦ ਮੁਖਤਿਆਰੀ Punjab ਦੇ ਕੋਲ ਨਹੀਂ ਹੈਗੀ। Punjab ਆਪਣੇ ਚੰਗੇ ਭਲੇ ਦਾ ਫੈਸਲਾ ਖੁਦ ਨਹੀਂ ਕਰ ਸਕਦਾ ਕਿ ਕੀ ਮੇਰੇ ਲਈ ਚੰਗਾ, ਕੀ ਮੇਰੇ ਲਈ ਮਾੜਾ। ਸਾਰੇ ਅਧਿਕਾਰ ਸਟੇਟ ਦੇ ਕੋਲ ਹੈ, ਸੈਂਟਰ ਦੇ ਕੋਲ। ਸੋ ਕੀ ਧੱਕਾ ਨਹੀਂ ਹੋ ਰਿਹਾ? Punjab ਦੀਆਂ ਫਸਲਾਂ ਦਾ ਮੁੱਲ, ਜੋ ਝੋਨਾ ਹੈ, ਕਣਕ ਹੈ ਜਾਂ ਹੋਰ ਫਸਲਾਂ ਹੈ, ਉਹ ਸਟੇਟ ਦੇ ਅਧੀਨ ਆਉਣ, Punjab ਦੇ ਅਧੀਨ ਆਉਣ, Punjab ਖੁਦ ਫੈਸਲਾ ਕਰ ਸਕੇ, ਖੁਦ ਉਸ ਦੀ MSP ਤੈਅ ਕਰ ਸਕੇ। ਪਰ ਹੋ ਕੀ ਰਿਹਾ ਹੁਣ? ਇਹ ਸੈਂਟਰ ਦੇ ਅਧੀਨ ਆਉਂਦੀ ਹੈ, ਸੈਂਟਰ ਮਨ ਚਾਹੇ ਉਸ 'ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ, ਤਾਂ ਹੀ ਆਹ ਕਿਸਾਨੀ ਅੰਦੋਲਨ ਬਾਰ-ਬਾਰ ਹੋ ਰਹੇ ਨੇ। ਸੋ ਇਹ ਕੀ ਸਿੱਖਾਂ ਲਈ ਇਕੱਲੀ ਮੰਗ ਸੀ? ਸਾਰੇ Punjab ਦੇ ਜੋ ਐਗਰੀਕਲਚਰ ਨਾਲ ਬਿਲੋਂਗ ਕਰਦੇ ਨੇ ਉਹਨਾਂ ਦੇ ਲਈ ਮੰਗ ਸੀ। ਜੋ ਖੁਦ ਮੁਖਤਿਆਰੀ ਆ ਉਹ ਸਾਰੇ Punjab ਦਾ, ਭਾਵੇਂ ਹਿੰਦੂ ਵਰਗ ਸੀ ਭਾਵੇਂ ਮੁਸਲਮਾਨ ਵਰਗ ਸੀ, ਸਾਰਿਆਂ ਦੇ ਲਈ ਸਾਂਝੀ ਮੰਗ ਸੀ।
ਉਸ ਤੋਂ ਇਲਾਵਾ ਜਿਹੜੇ ਵਪਾਰੀ ਲੋਕ ਹੈ, ਠੀਕ ਹੈ, ਉਹਨਾਂ ਦਾ ਟੈਕਸ ਮਾਫ ਕੀਤਾ ਜਾਵੇ ਤਾਂ ਜੋ ਜਿਹੜੇ ਛੋਟੇ ਵਪਾਰੀ ਆ ਉਹ ਵੀ ਵਧੀਆ ਕਮਾ ਸਕਣ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਇਸ ਤੋਂ ਇਲਾਵਾ ਮੰਗ ਸੀ ਕਿ ਜਿਹੜੇ ਵੀ ਬੇਰੁਜ਼ਗਾਰ ਹੈ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਜੋ ਪੜ੍ਹੇ ਲਿਖੇ ਹੈ ਬਟ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ ਤਾਂ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਕੀ ਇਹ ਨਜਾਇਜ਼ ਮੰਗ ਸੀ ਜਾਂ ਇਕੱਲੇ ਸਿੱਖਾਂ ਦੀ ਮੰਗ ਸੀ? ਇਸ ਤੋਂ ਇਲਾਵਾ ਜਿਹੜੀ ਮੰਗ ਸੀ ਕਿ ਜਿਹੜੇ ਅਫੀਮ ਡੋਡੇ ਖਾਣ ਵਾਲੇ ਲੋਕ ਆ ਉਹਨਾਂ ਦਾ ਕਾਰਡ ਬਣਾ ਦਿੱਤਾ ਜਾਵੇ ਤਾਂ ਜੋ ਨਵੀਂ ਪਨੀਰੀ, ਜਿਹੜੇ ਨਵੇਂ ਨੌਜਵਾਨ ਉੱਠ ਰਹੇ ਆ, ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਕੀ ਇਹ ਇਕੱਲੇ ਸਿੱਖਾਂ ਲਈ ਮੰਗ ਸੀ? ਇਸ ਤੋਂ ਇਲਾਵਾ ਕੋਈ ਵੀ ਔਰਤ ਹੈ, ਕਿਸੇ ਵੀ ਧਰਮ ਦੀ ਹੈ, ਠੀਕ ਹੈ, ਉਹਨੂੰ ਰਾਤ ਨੂੰ ਥਾਣੇ ਵਿੱਚ ਨਾ ਰੱਖਿਆ ਜਾਵੇ ਕਿਉਂਕਿ ਥਾਣੇ ਵਾਲਿਆਂ ਨੇ ਹੱਦੋਂ ਵੱਧ ਤਸ਼ੱਦਦ ਕੀਤਾ। ਕੀ ਇਹ ਗਲਤ ਮੰਗ ਸੀ? ਪਰ ਅਸੀਂ ਫੇਰ anandpur sahib ਦੇ ਮਤੇ ਨੂੰ ਵੱਖਵਾਦੀ ਮਤਾ ਕਹਿ ਦਿੰਦੇ ਹਾਂ। ਸਰਕਾਰਾਂ ਕਹਿ ਰਹੀਆਂ 11ਵੀਂ 12ਵੀਂ ਦੇ ਬੁੱਕਸ 'ਚ anandpur sahib ਦੇ ਮਤੇ ਨੂੰ ਵੱਖਵਾਦੀ ਮਤਾ ਕਹਿ ਕੇ ਪੇਸ਼ ਕੀਤਾ ਗਿਆ ਤੇ ਅਸੀਂ ਗੋਲਦੇ ਨਹੀਂ ਹੈਗੇ, ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਰੁੱਝੇ ਪਏ ਹਾਂ। ਸੋ ਸਾਨੂੰ ਜਾਣਨਾ ਪਏਗਾ ਕਿ ਸਾਡੇ ਨਾਲ ਕੀ ਤਸ਼ੱਦਦ ਹੋ ਰਿਹਾ, ਕੀ ਕਾਰਨ ਕਰਕੇ ਹਮਲਾ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, anandpur sahib ਦੇ ਉੱਤੇ, ਦਰਬਾਰ ਸਾਹਿਬ ਦੇ ਉੱਤੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ। ਸੋ ਸਾਨੂੰ ਸਮਝਣਾ ਪਏਗਾ ਕਿ ਕੀ ਕੀ ਸਾਡੇ ਉੱਤੇ ਤਸ਼ੱਦਦ ਹੋਏ ਆ। ਅਸਲ 'ਚ anandpur sahib ਦਾ ਮਤਾ ਕੀ ਕਹਿੰਦਾ, ਸਾਨੂੰ ਇਹ ਜਾਣਨਾ ਪਏਗਾ। anandpur sahib ਦੇ ਮਤੇ ਦੀਆਂ ਮੇਨ ਮੰਗਾਂ ਕੀ ਸੀ? ਇੱਕ ਮੰਗ ਸੀ ਕਿ anandpur sahib ਦਰਬਾਰ ਸਾਹਿਬ ਦਾ ਜਿਹੜਾ ਲਾਈਵ ਟੈਲੀਕਾਸਟ ਹੈ ਉਹ ਕੀਤਾ ਜਾਵੇ। ਅੱਜ ਹੋਣ ਲੱਗ ਗਿਆ, ਪਰ ਉਦੋਂ ਨਹੀਂ ਹੁੰਦਾ ਸੀ, ਜਦ ਕਿ ਅਦਰ ਗੁਰਧਾਮ ਜਿਹੜੇ ਇਹਨਾਂ ਦੇ ਹਿੰਦੂ ਤੀਰਥ ਸਥਾਨ ਆ ਉਹਨਾਂ ਦਾ ਲਾਈਵ ਟੈਲੀਕਾਸਟ ਹੋ ਰਿਹਾ ਸੀ। ਇੱਕ ਕਹਿ ਦਿੰਦੇ ਹਾਂ ਕਿ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਸੰਵਿਧਾਨ ਦੇ ਵਿੱਚ ਸਾਨੂੰ ਇੱਕ ਵੱਖਰੀ ਪਹਿਚਾਣ ਨਹੀਂ ਦਿੱਤੀ ਗਈ। ਸੰਵਿਧਾਨ ਦੀ ਜਦੋਂ ਤਿਆਰ ਕੀਤਾ ਗਿਆ ਕਿਸੇ ਵੀ ਸਿੱਖ ਦੇ ਸਾਈਨ ਨਹੀਂ ਹੋਏ ਸੀਗੇ। ਅੱਜ ਵੀ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਕੇਸਾਧਾਰੀ ਹਿੰਦੂ ਲਿਖਿਆ ਗਿਆ, ਪਰ ਅਸੀਂ ਇੱਕ ਅਲੱਗ ਵੱਖਰੀ ਆਇਡੈਂਟੀਟੀ ਰੱਖਦੇ ਹਾਂ, ਅਸੀਂ ਇੱਕ ਵੱਖਰੀ ਕੌਮ ਹਾਂ। ਅੱਜ ਤੱਕ ਸਾਨੂੰ ਵੱਖਰੀ ਕੌਮ ਦਾ ਦਰਜਾ ਨਹੀਂ ਦਿੱਤਾ ਗਿਆ। ਸਾਡੇ ਬਰਥ ਸਰਟੀਫਿਕੇਟ ਹਿੰਦੂ ਐਕਟ ਦੇ ਅਧੀਨ ਬਣਦੇ, ਮੈਰਿਜ ਸਰਟੀਫਿਕੇਟ ਉਹਦੇ ਲਈ ਇੱਕ ਆਨੰਦ ਮੈਰਿਜ ਐਕਟ ਆ, ਉਹਨੂੰ ਵੱਖਰੇ ਤੌਰ 'ਤੇ ਨਹੀਂ ਲਾਗੂ ਕੀਤਾ ਜਾ ਰਿਹਾ ਪ੍ਰੋਪਰ ਢੰਗ ਦੇ ਨਾਲ। ਸੋ ਇਹ ਸਾਡੇ ਨਾਲ ਧੱਕੇ ਨਹੀਂ ਹੋ ਰਹੇ ਕਿ ਜੇ ਸੰਵਿਧਾਨ ਦੇ ਵਿੱਚ ਇੰਨੀਆਂ ਸੋਧਾਂ ਹੋ ਚੁੱਕੀਆਂ ਤਾਂ ਇੱਕ ਸੋਧ ਨਹੀਂ ਕਰ ਸਕਦੇ ਕਿ ਸਿੱਖਾਂ ਨੂੰ ਵੱਖਰੀ ਕੌਮ ਦਾ ਦਰਜਾ ਦੇ ਦਿੱਤਾ ਜਾਵੇ? ਪਰ ਨਹੀਂ ਦਿੱਤਾ ਜਾ ਰਿਹਾ। ਕੀ ਇਹ ਗਲਤ ਨਹੀਂ ਹੈ ਚੀਜ਼? ਸੋ ਜੇ ਇਹ ਮੰਗਾਂ ਰੱਖ ਕੇ ਧਰਮ ਯੁੱਧ ਮੋਰਚਾ ਕੀਤਾ ਗਿਆ ਤਾਂ ਕੀ ਧਰਮ ਯੁੱਧ ਮੋਰਚਾ ਗਲਤ ਸੀ? ਸੋ ਅੱਜ ਵੀ ਉਹ ਤਸ਼ੱਦਦ ਹੋ ਰਹੇ ਨੇ ਸਾਡੇ ਨਾਲ। ਸੋ ਜਦ ਸੰਤ ਜਰਨੈਲ ਸਿੰਘ ਜੀ ਖਾਲਸਾ bhindrawale ਇਹਨਾਂ ਦੇ ਖਿਲਾਫ ਖੜ੍ਹੇ ਹੋਏ ਤਾਂ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ। ਤਾਂ ਸਰਕਾਰ, ਕਿਉਂਕਿ ਮੀਡੀਆ ਚਾਹਵੇ ਤਾਂ ਖਲਨਾਇਕ ਨੂੰ ਨਾਇਕ ਵੀ ਪੇਸ਼ ਕਰ ਸਕਦੀ ਹੈ ਤੇ ਨਾਇਕ ਨੂੰ ਖਲਨਾਇਕ ਬਣਾ ਕੇ ਵੀ ਪੇਸ਼ ਕੀਤਾ ਜਾ ਸਕਦਾ। ਸੋ ਸਾਡੇ ਨਾਇਕ ਸੰਤ ਜਰਨੈਲ ਸਿੰਘ ਜੀ ਖਾਲਸਾ bhindrawale ਨੂੰ ਅੱਤਵਾਦੀ ਦੇ ਤੌਰ 'ਤੇ ਪੇਸ਼ ਕੀਤਾ ਗਿਆ, ਇੱਕ ਖਲਨਾਇਕ ਦੇ ਤੌਰ 'ਤੇ ਪੇਸ਼ ਕੀਤਾ ਗਿਆ।
ਤੇ ਸਾਨੂੰ ਕਹਿੰਦੇ ਆ ਤੁਸੀਂ ਭੁੱਲ ਜਾਓ 1984, ਜੋ ਬੀਤ ਗਿਆ ਬਤਾ ਗਿਆ, ਰਾਤ ਗਈ ਬਾਤ ਗਈ। ਐਸਾ ਨਹੀਂ ਹੁੰਦਾ ਹੈਗਾ। ਹਿੰਦੂ ਲੋਕ ਸੀਤਾ ਮਾਤਾ ਨੂੰ ਰਾਵਣ ਅਪਹਰਨ ਕਰਕੇ ਲੈ ਕੇ ਗਿਆ, ਅਗਵਾ ਕਰਕੇ ਲੈ ਕੇ ਗਿਆ, ਅੱਜ ਤੱਕ ਨਹੀਂ ਭੁੱਲੇ। ਅੱਜ ਤੱਕ ਰਾਵਣ ਦੇ ਪੁਤਲੇ ਸਾੜੇ ਜਾਂਦੇ ਨੇ। ਹਜ਼ਾਰਾਂ ਸਾਲ ਪਹਿਲਾਂ ਅਗਵਾ ਕਰਕੇ ਲੈ ਕੇ ਗਿਆ ਸੀ। ਸਾਡਾ ਤਾਂ ਹਜੇ 40 ਸਾਲ ਨਹੀਂ ਹੋਏ। 40 ਸਾਲ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਰੇਪ ਹੋਏ ਆ, ਬਲਾਤਕਾਰ ਹੋਏ ਆ। ਕੀ ਅਸੀਂ ਭੁੱਲ ਜਾਂਗੇ? ਤੇ ਇਹ ਕਹਿੰਦੇ ਆ ਸਾਨੂੰ ਭੁੱਲ ਜਾਓ। ਤੁਹਾਡੇ ਤਾਂ ਇੱਕ ਮਾਤਾ ਨੂੰ ਚੱਕ ਕੇ ਲੈ ਕੇ ਗਿਆ ਸੀ, ਸਾਡੇ ਤਾਂ ਹਜ਼ਾਰਾਂ ਕੁੜੀਆਂ ਦੇ ਨਾਲ, ਮਾਵਾਂ ਭੈਣਾਂ ਦੇ ਨਾਲ ਰੇਪ ਕੀਤੇ ਗਏ ਨੇ। ਕੀ ਇਹ ਜਾਇਜ਼ ਹੈ? ਮਤਲਬ ਕਿਸੇ ਪਾਸੇ ਤਾਂ ਸਾਨੂੰ ਇੱਕ ਤਸ਼ੱਦਦ ਵੀ ਕਰਦੇ ਹੋ ਤੇ ਸਾਨੂੰ ਰੋਣ ਵੀ ਨਹੀਂ ਦਿੰਦੇ ਹੈਗੇ, ਤੇ ਸਾਨੂੰ ਕਹਿੰਦੇ ਹੋ ਭੁੱਲ ਜਾਓ। ਸੋ ਸਾਡੇ ਲਈ ਇੰਦਰਾ ਗਾਂਧੀ ਗਲਤ ਸੀ, ਗਲਤ ਹੈ, ਗਲਤ ਰਹੇਗੀ। ਅਸੀਂ ਇੰਦਰਾ ਪਾਪਣ ਹੀ ਕਵਾਂਗੇ ਉਹਨੂੰ। ਉਸ ਤੋਂ ਇਲਾਵਾ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, 32-32 ਸਾਲਾਂ ਦੀ ਸਜ਼ਾ ਕੱਟ ਚੁੱਕੇ ਨੇ, ਅੱਜ ਤੱਕ ਜੇਲ੍ਹਾਂ ਦੇ ਵਿੱਚ ਬੰਦ ਨੇ। ਸਾਡੇ ਲਈ ਸਾਡੇ ਨਾਇਕ ਨੇ, ਤੁਹਾਡੇ ਲਈ ਜੋ ਮਰਜ਼ੀ ਹੋਣ ਉਹ। ਸਾਡੇ ਲਈ ਸਾਡੇ ਨਾਇਕ ਨੇ, ਕਿਉਂਕਿ ਜੇ ਬੇਅੰਤ ਸਿੰਘ ਨੂੰ ਨਾ ਮਾਰਦੇ ਨਾ, ਹਜ਼ਾਰਾਂ ਸਿੱਖ ਨੌਜਵਾਨ ਹੋਰ ਮਾਰਿਆ ਜਾਣਾ ਸੀ, ਕਿਉਂਕਿ 1984 ਤੋਂ ਲੈ ਕੇ 1995 ਤੱਕ ਹੱਦੋਂ ਵੱਧ ਤਸ਼ੱਦਦ ਹੋਇਆ। ਮਾਝੇ ਵੱਲ ਹਰੇਕ ਘਰ ਦੇ ਵਿੱਚੋਂ ਜੋ ਵੀ ਸਰਦਾਰ ਮੁੰਡਾ ਮਿਲਦਾ ਸੀ, ਭਾਵੇਂ ਉਹਦੀ ਏਜ ਘੱਟ ਸੀ ਭਾਵੇਂ ਵੱਧ ਸੀ, ਹਰੇਕ ਨੂੰ ਮਾਰਿਆ ਜਾ ਰਿਹਾ ਸੀ। ਜ਼ਿਆਦਾਤਰ ਨੌਜਵਾਨੀ ਮਾਰੀ ਗਈ ਹੈ ਤਾਂ ਕਿ ਇਹ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਨਾ ਹੋ ਸਕਣ। ਸੋ ਜੇ KPS Gill ਦੀ ਅਗਵਾਈ ਦੇ ਵਿੱਚ ਬੇਅੰਤ ਸਿੰਘ ਨੇ ਹਜ਼ਾਰਾਂ, 2.5 ਲੱਖ ਦੇ ਕਰੀਬ ਮੌਤਾਂ ਦਰਜ ਹੁੰਦੀਆਂ ਨੇ ਕਿ 2.25, 2.5 ਲੱਖ ਦੇ ਕਰੀਬ ਸਿੱਖ ਨੌਜਵਾਨ ਮਾਰਿਆ ਗਿਆ 1984 ਤੋਂ ਲੈ ਕੇ 1995 ਤੱਕ। ਜੇ ਬੇਅੰਤ ਸਿੰਘ ਨੂੰ ਨਾ ਮਾਰਦੇ ਜਗਤਾਰ ਸਿੰਘ ਹਵਾਰਾ ਜੀ, ਤਾਂ ਹੱਦੋਂ ਵੱਧ ਸਿੱਖ ਨੌਜਵਾਨੀ ਦਾ ਹੋਰ ਘਾਣ ਹੋਣਾ ਸੀ। ਸੋ ਅੱਜ anandpur sahib ਦੇ ਮਤੇ ਦੀ ਗੱਲਬਾਤ ਕੀਤੀ ਜਾ ਰਹੀ ਹੈ, ਕਾਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ ਕਿ anandpur sahib ਦੇ ਹਮਲਾ ਕਿਉਂ ਹੋਇਆ। ਜੋ ਅਗਲੇ ਕਾਰਨ ਆ ਉਹ ਅਗਲੀ ਵੀਡੀਓ ਦੇ ਵਿੱਚ ਵੀ ਸਾਂਝ ਪਾਵਾਂਗੇ। ਸੋ ਅੱਜ bhai amritpal singh ji, ਇਸ ਤੋਂ ਇਲਾਵਾ ਰਛਪਾਲ ਸਿੰਘ ਛੰਦਰਾ ਜੀ ਦਾ ਜੋ ਪੁੱਤਰ ਹੈ ਅੰਮ੍ਰਿਤਪਾਲ ਸਿੰਘ ਛੰਦਰਾ ਜੀ, ਉਹ ਵੀ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ। ਇਸ ਤੋਂ ਇਲਾਵਾ ਬੇਅੰਤ ਸਿੰਘ ਜੀ ਦੇ ਪੁੱਤਰ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਸੋ ਉਹਨਾਂ ਦਾ ਪੁੱਤਰ ਸਰਬਜੀਤ ਸਿੰਘ ਜੀ ਖਾਲਸਾ, ਉਹ ਵੀ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ। ਇੱਧਰੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹ ਵੀ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ। ਲੱਖਾ ਸਿੰਘ ਸਿਧਾਣਾ, ਉਹ ਵੀ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ। ਸੋ ਕਮਲਜੀਤ ਸਿੰਘ ਬਰਾੜ, ਉਹ ਲੁਧਿਆਣਾ ਤੋਂ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ। ਸੋ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਸਾਰੇ ਪੰਥਕ ਕੈਂਡੀਡੇਟਾਂ ਦਾ ਸਾਥ ਦਈਏ, ਤਾਂ ਜੋ Punjab ਦੇ ਵਿੱਚ ਨਸ਼ਾ ਵੱਧ ਰਿਹਾ, Punjab ਦੇ ਵਿੱਚ ਹੱਦੋਂ ਵੱਧ ਕ੍ਰਾਈਮ ਵੱਧ ਰਿਹਾ, Punjab ਨੂੰ ਘਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਸਿੰਘ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਪਾੜਤੇ, ਹਜੇ ਪਹਿਲਾਂ ਬੰਦੀ ਸਿੰਘ ਰਿਹਾ ਨਹੀਂ ਕੀਤੇ ਗਏ, ਨਵੇਂ ਬੰਦੀ ਸਿੰਘ ਬਣਾ ਲਿੱਤੇ ਗਏ ਆ। ਸੋ ਜੇ ਅਸੀਂ ਅੱਜ ਵੀ ਨਾ ਜਾਗੇ ਨਾ, ਤਾਂ ਸਾਡੇ ਦੇ ਉੱਤੇ ਹੱਦੋਂ ਵੱਧ ਤਸ਼ੱਦਦ ਹੋਏਗਾ।
ਤੇ ਉਸ ਤਸ਼ੱਦਦ ਦੇ ਜ਼ਿੰਮੇਵਾਰ ਅਸੀਂ ਖੁਦ ਹੋਵਾਂਗੇ। ਸਾਡੇ ਲਈ ਕਿੰਨੀ ਨਮੋਸ਼ੀ ਵਾਲੀ ਗੱਲਬਾਤ ਹੈ, ਜਿਸ ਪਾਰਟੀ ਨੇ, ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਤਿੰਨ ਵਾਰ ਉਹਨਾਂ ਨੂੰ ਦੁਬਾਰਾ Punjab ਦੇ ਵਿੱਚ ਸਰਕਾਰ ਬਣਾ ਚੁੱਕੇ ਹਾਂ। ਇਸ ਤੋਂ ਇਲਾਵਾ ਜਿਹੜੇ ਬੰਦੇ ਹੱਥ ਖੜ੍ਹੇ ਕਰਕੇ ਆਏ ਸੀ ਬਾਹਰ, ਅਸੀਂ ਉਹਨਾਂ ਨੂੰ ਅਕਾਲੀ ਦਲ, ਠੀਕ ਹੈ, ਜਿਹੜੇ ਵੱਡੇ ਨੁਮਾਇੰਦੇ ਬਾਦਲ ਵਰਗੇ, ਠੀਕ ਹੈ, ਇਸ ਤੋਂ ਇਲਾਵਾ ਜਿਹੜਾ ਆ ਹੁਣ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਸਿੰਘ ਜੀ ਦੇ ਖਿਲਾਫ ਖੜ੍ਹਾ ਹੋਇਆ, ਉਹ ਵੀ ਹੱਥ ਖੜ੍ਹੇ ਕਰਕੇ ਆਇਆ ਸੀ। ਸੋ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬੜੀ ਸੋਹਣੀ ਗੱਲ ਕਹੀ ਸੀ ਕਿ ਕਿਸੇ ਨੇ ਪੁੱਛਿਆ ਕਿ ਜਿਹਦਾ ਇੱਕ ਹੱਥ ਖੜ੍ਹਾ ਹੋਵੇ ਉਹਨੂੰ ਕੀ ਕਹਿੰਦੇ ਆ? ਸ਼ਕਤੀਮਾਨ। ਜਿਹਦੇ ਦੋ ਹੱਥ ਖੜ੍ਹੇ ਹੋਣ ਉਹਨੂੰ ਕੀ ਕਹਿੰਦੇ ਆ? ਵਿਰਸਾ ਸਿੰਘ ਵਲਟੋਹਾ। ਜਿਹੜਾ ਕੌਮ ਨੂੰ ਪਿੱਠ ਦਿਖਾ ਕੇ, ਗੱਦਾਰੀ ਕਰਕੇ, ਦਰਬਾਰ ਸਾਹਿਬ ਤੋਂ ਹੱਥ ਖੜ੍ਹੇ ਕਰਕੇ ਜਿਹਨੇ ਗ੍ਰਿਫਤਾਰੀ ਦਿੱਤੀ ਸੀ। ਜਦ ਕਿ ਤੁਹਾਡੇ ਉੱਤੇ ਆਪਾਂ ਕਹਿੰਦੇ ਨਾ ਅਸੂਲ, ਦਰ ਤੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਤੇ ਸਾਡਾ ਤੇਗ ਦੇਣ ਦਾ ਫਰਜ਼ ਸੀ ਜਿਹੜਾ ਸਾਡੇ ਉੱਤੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਤੇ ਅਸੀਂ ਆਤਮ ਸਮਰਪਣ ਕਰਕੇ ਆ ਗਏ। ਤੇ ਜਿਹੜੇ ਕਹਿੰਦੇ ਕਿ ਆਤਮ ਸਮਰਪਣ ਕਰ ਦਿੰਦੇ ਤਾਂ ਸੰਤ ਜਰਨੈਲ ਸਿੰਘ ਜੀ bhindrawale ਬਚ ਜਾਂਦੇ, ਉਹਨਾਂ ਨੂੰ ਆਤਮ ਸਮਰਪਣ ਕਰ ਦੇਣਾ ਚਾਹੀਦਾ ਸੀ। ਜਦ ਕਿ ਕੌਮ ਦਾ ਸਿਧਾਂਤ ਹੈ ਕਿ ਦਰ ਤੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਸੋ ਅਗਲੇ ਵਿਚਾਰਾਂ ਦੀ ਸਾਂਝ ਅਗਲੀ ਵੀਡੀਓ ਦੇ ਵਿੱਚ ਪਾਵਾਂਗੇ। ਸੋ ਸਾਡਾ ਮੇਨ ਫਰਜ਼ ਇਹ ਬਣਦਾ ਹੈ ਕਿ 1 ਜੂਨ ਨੂੰ ਵੋਟਾਂ ਆ ਰਹੀਆਂ, ਸੋ ਅਸੀਂ ਪੰਥਕ ਕੈਂਡੀਡੇਟਾਂ ਨੂੰ ਸਪੋਰਟ ਕਰੀਏ, ਉਹਨਾਂ ਦਾ ਸਾਥ ਦਈਏ। ਸੋ ਇਤਿਹਾਸ ਦੀ ਸਾਂਝ ਪਾਉਂਦੇ, ਵਿਚਾਰਾਂ ਕਰਦੇ ਅਨੇਕਾਂ ਹੀ ਪ੍ਰਕਾਰ ਦੇ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।